ਹੁਣ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਜਾਣਕਾਰੀ ਦਿੱਤੀ ਆ, ਬਾਈਆਂ ਨੇ ਵਾਹਣ ਜਿਹੜਾ ਤਿਆਰ ਕਰਤਾ, ਕਿਉਂਕਿ ਜ਼ਿਆਦਾ ਪੈਲੀ ਆ ਬਾਈਆਂ ਕੋਲ, ਇੰਨਾ ਪਾਣੀ ਨੂੰ ਪੂਰਾ ਵੀ ਕੀਤਾ ਨਹੀਂ ਜਾ ਸਕਦਾ। ਹੁਣ ਆਪਾਂ ਆਪਣੇ ਰਿਸ਼ਤੇਦਾਰ ਬਘੇਲੇ ਕੜਾਹੇ ਵਾਲੇ ਕੋਲ ਜਾ ਕੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਬਾਈ ਨੇ ਮਸ਼ੀਨ ਪਾ ਰੱਖੀ ਹੈ ਤੇ ਵਿੱਚ ਬੀਜ ਵੀ ਪਾਇਆ ਹੋਇਆ ਹੈ। ਉਹ ਤੋਂ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ ਵੀ ਕਿਵੇਂ ਵਾਹਣ ਨੂੰ ਤਿਆਰ ਕਰਦੇ ਨੇ ਤੇ ਕਿਵੇਂ ਉਹ ਕਣਕ ਦੀ ਸੁੱਕੇ ਵਾਹਣ ਦੇ ਵਿੱਚ ਬਿਜਾਈ ਕਰਕੇ ਪਾਣੀ ਵਗੈਰਾ ਉਹਨੂੰ ਲਾਉਂਦੇ ਨੇ। ਚਲੋ ਆਪਾਂ ਚੱਲਦੇ ਹਾਂ ਹੁਣ ਦੋ ਮਿੰਟ ਵਾਸਤੇ ਬਾਈ ਬਘੇਰੇ ਨਾਲ। ਕੀ ਹਾਲ ਆ ਬਾਈ ਬਘੇਰੇ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਠੀਕ ਆ, ਠੀਕ ਆ, ਵਧੀਆ ਜੀ।
ਉਹ ਠੀਕ ਆ ਬਾਈ? ਇਹ ਹੈਗੇ ਨੇ ਸਾਡੇ ਭਰਾ ਬਘੇਰਾ, ਕੜਾਹੇ ਵਾਲਾ ਕਹਿੰਦੇ ਨੇ, ਜਿਹੜੇ ਕੜਾਹਾ ਘੁਮਾਉਣ ਦੀ ਬੜੀ ਤਕੜੀ ਬਾਈ ਕੋਲੇ ਕਲਾ ਹੈ, ਕਿਉਂਕਿ ਜ਼ੋਰ ਵੀ ਹੈ, ਜ਼ੋਰ ਤੋਂ ਬਗੈਰ ਕੜਾਹਾ ਨਹੀਂ ਘੁਮਾਇਆ ਜਾ ਸਕਦਾ। ਇਹ ਵੀਡੀਓ ਤੁਹਾਨੂੰ ਦਿਖਾਵਾਂਗੇ ਅੱਗੇ ਵੀ ਕਿਵੇਂ ਕੜਾਹੇ ਨੂੰ ਘੁਮਾਉਂਦੇ ਨੇ, ਉਹ ਤੁਹਾਡੇ ਚੈਨਲ ਉੱਤੇ ਆਪਾਂ ਆਪਣੇ ਚੈਨਲ ਉੱਤੇ ਜ਼ਰੂਰ ਪਾਵਾਂਗੇ। ਬਾਈ ਬਘੇਰੇ, ਤੁਸੀਂ ਕਣਕ ਨੂੰ ਸੁੱਕੀ ਬੀਜਦੇ ਹੋ, ਕਿਵੇਂ ਵਾਹਣ ਦੀ ਤਿਆਰੀ ਕਰਦੇ ਹੋ, ਕਿਵੇਂ ਵਾਹਣ ਨੂੰ ਪਾਣੀ ਲਾਉਂਦੇ ਹੋ, ਕਿਵੇਂ ਕਣਕ ਉੱਗਰਦੀ ਹੈ ਤੇ ਕਿਵੇਂ ਕੀ ਸਿਸਟਮ ਆ, ਸਾਰਾ ਸਮਝਾਓ ਸਾਨੂੰ ਇੱਕ ਵਾਰ।
ਹਾਂਜੀ। ਇਹ ਜੀ ਨਰਮਾ ਇਹਦੇ ਚ ਹੋਇਆ ਨਹੀਂ ਜੀ ਵਾਹਣ ਦੇ ਵਿੱਚ।
ਅੱਛਾ ਅੱਛਾ, ਨਰਮਾ ਮੰਨ ਲਓ ਨਰਮ ਰਹਿ ਗਿਆ।
ਹਾਂ, ਨਰਮ ਰਹਿ ਗਿਆ ਜੀ।
ਠੀਕ ਹੈ ਜੀ।
ਫਿਰ ਅਸੀਂ ਇਹਨਾਂ ਨੂੰ ਤਵੀਆਂ ਨਾਲ ਵਾਹਿਆ ਤਿੰਨ ਵਾਰੀ।
ਅੱਛਾ, ਤਵੀਆਂ ਨਾਲ ਤਿੰਨ ਵਾਰੀ ਵਾਹ ਕੇ ਵਾਹਣ ਨੂੰ ਤਿਆਰ ਕੀਤਾ।
ਹਾਂ, ਜਮਾ ਪੀਕ ਬਣਾਤੀ ਜੀ, ਪੀਕ ਬਣਾ ਕੇ ਦੁਬਾਰਾ ਲਵਾਤਾ ਸੀ ਕੰਪਿਊਟਰ ਕਰਾਹਾ।
ਅੱਛਾ, ਮੰਨ ਲਓ ਇਹਦਾ ਵਾਹਣ ਦੀ ਪੂਰੀ ਤਰ੍ਹਾਂ ਵਧੀਆ ਤਿਆਰ ਹੋ ਗਿਆ, ਫਿਰ ਕੰਪਿਊਟਰ ਕਰਾ ਕਰਾਤਾ ਜੀ, ਕੰਪਿਊਟਰ ਕਰਾਉਣਾ ਸਮਤਲ ਹੋ ਗਿਆ।
ਆਹ ਦੇਖੋ ਹੁਣ, ਹਾਂ ਕੰਪਿਊਟਰ ਕਰਾਹਾ ਲੱਗਿਆ ਹੋਇਆ। ਹਾਂ, ਕੰਪਿਊਟਰ ਕਰਾਹਾ। ਜਿਵੇਂ ਹੁਣ ਜੀਰੀਆਂ ਵਾਲੇ ਜ਼ੀਰੋ ਡਰਲ ਨਾਲ ਬੀਜ ਦਿੰਦੇ ਆ, ਦੇਖ ਬਾਹਰ ਨੂੰ ਵਾਹੁੰਦੇ ਨਹੀਂ ਉਹ।
ਠੀਕ ਹੈ ਜੀ। ਹਾਂ ਹਾਂ ਹਾਂ,
ਅਸੀਂ ਫਿਰ ਇਹਦੇ ਕੰਪਿਊਟਰ ਕਰਾ ਲਾ ਕੇ ਇਹਦੇ ਵਿੱਚ ਕੁਝ ਕੋਈ ਸੁਹਾਗਾ ਕੁਝ ਨਹੀਂ ਮਾਰਿਆ।
ਠੀਕ ਹੈ ਜੀ,
ਅਸੀਂ ਇਹਦੇ ਵਿੱਚ ਅਸੀਂ ਬਿਜਾਈ ਕਰਾਂਗੇ ਸੁੱਕੀ ਤੇ ਉੱਤੋਂ ਉਹਦੇ ਉੱਤੇ ਲਾ ਦਾਂਗੇ ਅਸੀਂ ਪਾਣੀ।
ਠੀਕ ਹੈ ਬਾਈ। ਪਾਣੀ ਫਿਰ ਬਾਈ ਤੁਸੀਂ ਕਣਕ ਦਾ ਬੀਜ ਮੰਨ ਲਓ ਸੁੱਕੀ ਜਿਹੜੀ ਬਿਜਾਈ ਕਰੋ, ਕਿੰਨਾ ਬੀਜ ਪਾਓਗੇ?
ਪਾਣੀ ਜਦੋਂ ਵੀਹ ਪਾਵਾਂਗੇ ਜੀ ਅਸੀਂ ਪੰਜਾਹ ਕਿਲੋ।
ਪੰਜਾਹ ਕਿਲੋ ਵੀ।
ਹਾਂਜੀ,
ਪੰਜਾਹ ਕਿਲੋ ਵੀ ਥੋੜਾ ਜਿਹਾ ਬੀਜ ਮੰਨ ਲਓ, ਥੋੜਾ ਜਿਹਾ ਵੀ ਮੰਨ ਲਓ ਐਂ ਰੱਖਦਾ ਵਿੱਚ ਰੱਖਦੀ ਹੈ।
ਉਹ ਧਰਤੀ ਰੱਖ ਜਾਂਦੀ ਥੋੜਾ ਖਾਣਾ ਜੀ। ਹਾਂ, ਜਿਵੇਂ ਹੁਣ ਮੰਨ ਕੇ ਚੱਲ, ਹਾਂ
ਮੰਨ ਲਓ ਵੀ ਚਾਲੀ ਕੁ ਕਿਲੋ, ਦੇਖੋ ਆਪਾਂ ਪਹਿਲਾਂ ਵੀ ਗੱਲ ਕਰੀ ਨਾ ਹੈਪੀ ਸੀਡਰ ਤੇ ਆਪਾਂ ਜਿਹੜੀ ਵੀਡੀਓ ਪਾਈ ਸੀ ਆਪਣੀ, ਵੀ ਬਾਈ ਉਦੋਂ ਪੰਤਾਲੀ ਕੁ ਕਿਲੋ ਪਾਉਂਦੇ ਸੀ, ਕਿਉਂਕਿ ਪੰਜ ਕੁ ਕਿਲੋ ਜ਼ਮੀਨਾਂ ਭਾਰ ਰੱਖਦੀਆਂ ਨੇ। ਬਾਈ ਕਹਿੰਦਾ ਵੀ ਇੱਥੇ ਆਪਾਂ ਪਾਵਾਂਗੇ ਵੀਹ ਪੰਜਾਹ ਕਿਲੋ, ਕਿਉਂਕਿ ਥੋੜੀ ਛੇਤੀ ਹੋ ਗਈ ਤੇ ਬੱਲ ਪਲੱਸ ਉਹ ਕੁਛ ਨਾ ਕੁਛ ਜ਼ਮੀਨ ਭਾਅ ਵੀ ਰੱਖਦੀ ਹੈ। ਤੇ ਡੀਏਪੀ ਬਾਈ ਵਗੈਰਾ ਕਿੰਨੀ ਪਾਉਂਦੇ ਹੋ?
ਹਾਂਜੀ। ਡੀਏਪੀ ਇਹਦੇ ਵਿੱਚ ਪਾਈ ਹੈ ਜੀ ਅਸੀਂ ਚਾਲੀ ਪੰਤਾਲੀ, ਚਾਲੀ ਕਿਲੋ, ਚਾਲੀ ਕਿਲੋ
ਚਾਲੀ ਕਿਲੋ। ਫਿਰ ਡੀਏਪੀ ਬਾਈ ਤੁਸੀਂ ਕਿਉਂ ਘੱਟ ਪਾਉਂਦੇ ਹੋ, ਕਾਰਨ ਇਹਦਾ?
ਘੱਟ ਜੀ ਡੀਏਪੀ ਆਏ ਨਾ ਨਾ ਜੀ। ਇਹ ਜਦੋਂ ਹੁਣ ਸੁੱਕੀ ਬੀਜਾਂਗੇ ਉੱਤੋਂ ਹੀ ਪਾਣੀ ਲੱਗੂਗਾ।
ਠੀਕ ਹੈ ਜੀ।
ਡੀਏਪੀ ਗਾਲ ਦਿੰਦੀ ਹੈ ਕਣਕ ਨੂੰ, ਦਾਣੇ ਨੂੰ ਗਾਲ ਦਿੰਦੀ ਜਦੋਂ ਉੱਤੋਂ ਦੀ।
ਅੱਛਾ, ਵੀ ਜ਼ਿਆਦਾ ਪਾਉਂਗੇ ਜੀ।
ਹਾਂ ਹਾਂ, ਜ਼ਿਆਦਾ ਪਾਵਾਂ।
ਬਾਈ ਜੀ ਇਹ ਆਪਣਾ ਤੁਸੀਂ ਨੋਟ ਕਰਿਓ ਗੱਲ ਆਪਣੇ ਚੈਨਲ ਤੇ ਵੀ ਬਾਈ ਕਹਿੰਦਾ ਵੀ ਜ਼ਿਆਦਾ ਡੀਏਪੀ ਪਾਵਾਂਗੇ ਤਾਂ ਜਿਹੜੀ ਜ਼ਿਆਦਾ ਡੀਏਪੀ ਪਾਉਣ ਦਾ ਮਤਲਬ ਪੰਜਾਹ ਪਾਉਣਾ ਨਾ ਆਪਾਂ ਜ਼ਮੀਨ ਦੇ ਕਿੱਲੇ ਦੇ ਵਿੱਚੋਂ ਆਮ ਜਿਹੜਾ
ਹੁਣ ਇਹਦੇ ਵਿੱਚ ਜੀ ਅਸੀਂ ਡੀਏਪੀ ਘੱਟ ਹੀ ਪਾਈ, ਸੁਪਰ ਪਾਈ ਹੈ ਜੀ ਵਿੱਚ ਅਸੀਂ ਸੁਪਰ।
ਸੁਪਰ ਪਾਈ ਹੈ, ਮੰਨ ਲਓ ਡੀਏਪੀ ਕਹਿੰਦਾ ਬਾਈ ਕਹਿੰਦਾ ਵੀ ਦਾਣੇ ਨੂੰ ਗਾਲਣ ਦਿੰਦੀ ਹੈ ਤੇ ਇਸ ਕਰਕੇ ਡੀਏਪੀ ਪਾਉਣਾ ਚਾਲੀ ਕਿਲੋ।
ਹਾਂ,
ਫਿਰ ਸੁਪਰ ਬਾਈ ਤੁਸੀਂ ਕਿੰਨੀ ਮਤਲਬ ਪਾਈ ਹੈ?
ਸੁਪਰ ਇਹਦੇ ਵਿੱਚ ਜੀ ਹੁਣ ਸਾਰਾ ਮਾਲ ਮੰਨ ਕੇ ਚਾਲੀ ਕਿਲੋ ਆ ਗਿਆ।
ਟੋਟਲ ਚਾਲੀ ਪਾਤਾ।
ਹਾਂ, ਸੋ ਮੰਨ ਕੇ ਚੱਲ ਵੀ ਹਾਂ ਡੀਏਪੀ ਅਸੀਂ ਮੰਨ ਕੇ ਵੀਹ ਕਿਲੋ ਪਾਈ ਹੈ।
ਠੀਕ ਹੈ। ਡੀਏਪੀ ਵੀਹ ਕਿਲੋ ਪਾਤੀ ਬਾਈ ਨੇ ਦੱਸਿਆ ਪਹਿਲਾਂ, ਨਹੀਂ ਡੀਏਪੀ ਸਕਿਪ ਹੋ ਗਿਆ ਵੀ ਡੀਏਪੀ ਨਹੀਂ ਵੀਹ ਕਿਲੋ ਨੇ ਸੁਪਰ ਪਾਤੀ ਤੇ ਵੀਹ ਕਿਲੋ ਪਾਤੀ ਡੀਏਪੀ ਤੇ ਉਹਦਾ ਮਿਸ਼ਨ ਜਿਹੜਾ ਬਣ ਗਿਆ ਚਾਲੀ ਕਿਲੋ ਦਾ।
ਹਾਂਜੀ ਹਾਂਜੀ, ਚਾਲੀ ਕਿਲੋ।
ਤੇ ਨਾਲੇ ਜਿਹੜਾ ਡੀਏਪੀ ਦੀ ਕਿੱਲਤ ਨੂੰ ਆਪਾਂ ਥੋੜਾ ਜਿਹਾ ਦੂਰ ਕਰਤਾ ਵੀ ਡੀਏਪੀ ਮਿਲਣ ਦੀ ਕਿੱਲਤ ਹੈ ਨਾ, ਪਾਣੀ ਸੋਕਦੀ ਹੈ।
ਹਾਂਜੀ, ਇਹ ਸੁਪਰ ਜੀ ਪਾਣੀ ਸੋਖ ਲੈਂਦੀ ਹੈ। ਹਾਂ, ਵਾਹਣ ਨੂੰ।
ਬਾਈ ਦੀ ਗੱਲ ਵਧੀਆ ਦੱਸੀ ਹੈ, ਪਾਣੀ ਨੂੰ ਸੋਖਤਾ ਕਰਦੀ ਹੈ ਤੇ ਕਣਕ ਮਿੱਤਰੋ ਵਧੀਆ ਹਰੀ ਹੁੰਦੀ ਹੈ। ਫਿਰ ਬਾਈ ਜਦੋਂ ਤੁਸੀਂ ਮੰਨ ਲਓ ਕਣਕ ਬੀਜ ਕੇ ਪਾਣੀ ਲਾ ਦਿੰਦੇ ਹੋ ਹਨਾ, ਕਣਕ ਤੁਹਾਡੀ ਕਿੰਨੇ ਦਿਨਾਂ 'ਚ ਹਰੀ ਹੋ ਜਾਂਦੀ ਹੈ?
ਹਾਂਜੀ, ਇਹ ਜੀ ਦਸਵੇਂ ਗਿਆਰ੍ਹਵੇਂ ਦਿਨ ਨਿਕਲ ਆਉਂਦੀ ਹੈ।
ਦਸਵੇਂ ਗਿਆਰ੍ਹਵੇਂ ਦਿਨ ਕਣਕ ਦਿਖਾਈ ਦੇਣ ਲੱਗ ਜਾਂਦੀ।
ਹਾਂ, ਦਿਖਾਈ ਦੇਣ ਲੱਗ ਜਾਂਦੀ ਜਦੋਂ ਵਾਹਣ ਦੇ ਵਿੱਚ ਤੇੜਾ ਪੈ ਗਿਆ।
ਠੀਕ ਹੈ ਬਾਈ,
ਇਸ ਤੋਂ ਬਾਅਦ ਜਦੋਂ ਕਣਕ ਹੋ ਗਈ ਵੀਹ ਦਿਨਾਂ ਦੀ, ਇਸ ਨੂੰ ਦੁਬਾਰਾ ਪਾਣੀ ਲੱਗੂ, ਇਹਨੂੰ ਦੁਬਾਰੇ ਪਾਣੀ ਲਾਉਣਾ ਪਊ ਜਦੋਂ ਵਾਹਣ
ਠੀਕ ਹੈ ਜੀ, ਓਕੇ ਭਰਾ। ਅੱਛਾ, ਮੰਨ ਲਓ ਜੇ ਤੁਹਾਨੂੰ ਐਂ ਜੇ ਲੱਗਿਆ ਵੀ ਅੱਜ ਹਰੀ ਜੀ ਕਣਕ ਹੋ ਰਹੀ ਆ ਹਨਾ, ਦਸ ਗਿਆਰਾਂ ਦਿਨ ਹੋ ਗਏ, ਤੇ ਫਿਰ ਤੁਸੀਂ ਦੁਬਾਰੇ ਪਾਣੀ ਲਾਉਂਦੇ ਹੋ?
ਹੋ ਰਹੀ। ਹਾਂ, ਜਦੋਂ ਐਡੀ ਐਡੀ ਹੋ ਗਈ ਕਣਕ, ਹਾਂਜੀ, ਦੁਬਾਰੇ ਪਾਣੀ ਲਾਉਣਾ ਪਊ।
ਦੁਬਾਰੇ ਪਾਣੀ ਲਾਉਣਾ।
ਹਾਂ, ਫਿਰ ਉਹ ਫਿਰ ਦੂਜੇ ਪਾਣੀ ਤੇ ਜੀ ਸਾਰਾ ਬਾਣ ਢੱਕ ਜੂ, ਉਹ ਸਾਰਾ ਬਾਣ ਢੱਕ ਜੂ, ਦੂਜਿਆਂ ਨੂੰ ਪੰਜ ਮਣ ਵੱਧ ਜੂ।
ਨਾਲੇ ਤਾਂ ਮਿੱਤਰੋ ਦੋ ਪਾਣੀ ਲੱਗ ਜਾਂਦੇ, ਸਾਰਾ ਵੰਟਾ ਵੀ। ਫਿਰ ਬਾਈ ਬਘੇਰੇ ਮੰਨ ਲਾ ਆਪਾਂ ਦੂਜਾ ਪਾਣੀ ਲਾਤਾ ਹਨਾ ਕਣਕ ਨੂੰ, ਫਿਰ ਇੱਕ ਤਾਂ ਬੱਲਾ ਤਾਂ ਗਿਆਰਾਂ ਦਿਨਾਂ ਤੋਂ ਬਾਰਾਂ ਦਿਨਾਂ ਤੋਂ, ਫਿਰ ਉਹਨੂੰ ਤੀਜਾ ਪਾਣੀ ਸੁੱਕੇ ਤੋਂ ਲਾਉਂਗੇ
ਹਾਂਜੀ ਹਾਂਜੀ। ਤੀਜਾ ਪਾਣੀ ਤਾਂ ਫਿਰ ਇਸ ਤੋਂ ਬਾਅਦ ਜੀ ਅਸੀਂ ਮੰਨ ਕੇ ਚੱਲ ਵੀ ਡੇਢ ਮਹੀਨੇ ਨੂੰ ਲਾਵਾਂਗੇ, ਡੇਢ ਮਹੀਨੇ।
ਡੇਢ ਮਹੀਨੇ। ਮੰਨ ਲਓ ਮਹੀਨੇ ਦਾ ਵਕਫਾ, ਜਿਵੇਂ ਆਪਾਂ ਕਹਿੰਦੇ ਨੇ ਵੀ ਇੱਕ ਵਾਰੀ ਕਣਕ ਬੀਜਤੀ ਤੇ ਮਹੀਨੇ ਬਾਅਦ ਪਾਣੀ ਲਾਓ।
ਇਹਦਾ ਫਰਕ ਵੀ ਹੋਰ ਵੀ ਜੀ ਹੈ ਜੀ।
ਬਾਈ ਨੇ ਕਿਹਾ ਵੀ ਦਸ ਦਿਨਾਂ ਬਾਅਦ ਆਪਾਂ ਪਾਣੀ ਲਾ ਕੇ ਫਿਰ ਦੋ ਮਹੀਨੇ ਤੋਂ ਲਾਉਣੇ।
ਇੱਕ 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 ਫਰਕ ਹੋਰ ਵੀ ਹੈ ਜਿਹੜਾ, ਜਦੋਂ ਅਸੀਂ ਸੁੱਕੇ 'ਚ ਵੱਟਾਂ ਪਾਵਾਂਗੇ, ਵੱਟਾਂ ਦੇ ਉੱਤੇ ਕਣਕ ਐ ਘੇਰ ਦਿਆਂਗੇ ਜਿੰਦਰੇ ਦੇ ਰਾਹੀਂ, ਪੰਜ ਮਣ ਦਾ ਫਰਕ ਪੈਂਦਾ ਕਿੱਲੇ ਦਾ, ਵੱਧ ਨਿਕਲਦੀ ਹੈ, ਵੱਟਾਂ ਦੇ ਉੱਤੇ ਵੀ ਹੋਊਗੀ,
ਠੀਕ ਹੈ ਜੀ। ਅੱਛਾ ਬਾਈ, ਵੈਰੀ ਗੁੱਡ। ਬਾਈ ਨੇ ਨਵੀਂ ਗੱਲ ਦੱਸੀ ਹੈ ਵੀ ਜਿਹੜੀ ਦੂਜੀ ਕਣਕ ਆਪਣੀ ਵੱਟਾਂ ਤੇ ਹਰੀ ਨਹੀਂ ਹੁੰਦੀ, ਬਾਈ ਕਹਿੰਦਾ ਵੀ ਅਸੀਂ ਵੱਟਾਂ ਤੇ ਵੀ ਕਣਕ ਗੇਰਾਂਗੇ ਤੇ ਸਾਡੀ ਕਣਕ ਪੰਜ ਮਣ ਕਿੱਲੇ ਦੀ ਆਮ ਲੋਕਾਂ ਨਾਲੋਂ ਵੱਧ ਨਿਕਲੂਗੀ।
ਹਰੀ ਹੋਈ ਵੱਧ ਨਿਕਲਦੀ ਹੈ ਜੀ।
ਠੀਕ ਹੈ ਬਾਈ, ਇਹ ਨਵੀਂ ਗੱਲ ਆ ਤੁਹਾਡੀ ਹਨਾ, ਵੀ ਮੰਨ ਲਓ ਦੂਜੀ ਆਪਣੀ ਵੱਟਾਂ ਤੇ ਕਣਕ ਹਰੀ ਨਹੀਂ ਹੁੰਦੀ, ਇਹਦੇ ਵਿੱਚ ਤੁਸੀਂ ਸੁੱਕੀ ਕਣਕ ਦੇ ਵਿੱਚ ਐਂ ਕੇਰਦੇ ਤੁਰੇ ਜਾਓਗੇ।
ਹਾਂਜੀ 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 ਹਾਂ। ਇਹ ਇੱਕ ਇੱਕ ਹੋਰ ਚੱਕਰ ਆ ਨਹੀਂ ਇਹਦੇ ਇਹ ਦੇਖੋ ਜੀ, ਹੁਣ ਹੁਣ ਜੇ ਇਸ ਨੂੰ ਰੌਣੀ ਕਰਾਂਗੇ ਬਾਹਰ ਨੂੰ, ਇਹ ਵੀਹ ਪੰਦਰਾਂ ਦਿਨ ਬੱਤ ਨਹੀਂ ਆਉਂਦਾ, ਪੰਦਰਾਂ ਦਿਨ ਬੱਤ ਨਹੀਂ ਆਉਂਦਾ, ਦਸ ਦਿਨ ਕਣਕ ਨਹੀਂ ਉੱਭਰਦੀ, ਪੱਚੀ ਦਿਨ ਹੋ ਗਏ, ਪੱਚੀ ਦਿਨ ਲੇਟ ਹੋ ਗਏ।
ਠੀਕ ਹੈ ਬਾਈ, ਠੀਕ ਹੈ ਬਾਈ। ਹਾਂ, ਕਣਕ ਨਹੀਂ ਹੁੰਦੀ ਬਾਈ ਦੀ ਕੰਮ ਦੀ ਗੱਲ ਹੈ। ਪੱਚੀ ਦਿਨ ਲੇਟ ਹੋ ਜੂਗਾ,
ਹੁਣ ਇਹਦਾ ਇਹਦਾ ਸਾਰੀ ਦਸਵੇਂ ਗਿਆਰ੍ਹਵੇਂ ਦਿਨ ਨਿਕਲ ਆਊਗੀ।
ਦਸਵੇਂ ਗਿਆਰ੍ਹਵੇਂ ਦਿਨ ਨਿਕਲ ਜੂਗੀ ਬਾਈ ਦੀ, ਕਿਉਂਕਿ ਉਧਰ ਪੱਚੀ ਦਿਨ ਹੈ, ਇੱਧਰ ਦਸਵੇਂ ਦਿਨ ਕਣਕ ਨੇ ਬਾਹਰ ਨਿਕਲ ਕੇ ਆ ਜਾਣਾ ਤੇ ਮਿੱਤਰੋ ਕਣਕ ਹੋ ਜਾਣੀ ਹੈ ਬਿਲਕੁਲ ਵਧੀਆ ਸੋਹਣੀ ਵਧੀਆ ਹਰੀ।
ਹਾਂ ਹਾਂ,
ਤੇ ਬਾਈ ਨੇ ਪੱਚੀ ਦਿਨਾਂ ਨੂੰ ਆਪਾਂ ਵੀਡੀਓ ਫੇਰ ਵੀ ਬਾਈ ਦੀ ਸ਼ੂਟ ਕਰਾਂਗੇ।
ਤੁਸੀਂ ਆ ਕੇ ਦੇਖਿਓ ਜੀ ਪੱਚੀ ਦਿਨਾਂ ਨੂੰ, ਇਹੀ ਇਹੀ ਦੁਬਾਰੇ ਤੁਸੀਂ ਦਿਖਾਉਣਾਗਾ ਕਿ ਇਸੇ ਵਾਹਣ 'ਚ ਬੀਜੀ ਹੋਈ, ਅੱਜ ਨੋਟ ਕਰ ਲਓ, ਦੇਖ ਲਓ।
ਸਮਝ ਗਏ ਬਾਈ, ਸਮਝ ਗਏ ਬਾਈ।
ਤੇ ਹੁਣ ਜਾਮਾ ਵਾਹਣ ਵਿਹਲਾ, ਪੱਚੀ ਦਿਨਾਂ ਨੂੰ ਆ ਕੇ ਦੇਖ ਦੇਖਿਓ ਦੁਬਾਰੇ ਆਪਾਂ ਹਰਿਓਲ ਮਾਰ ਦਿਓ, ਆ ਕੇ ਦਿਖਾਇਓ ਇਹਨਾਂ ਦਰਸ਼ਕਾਂ ਨੂੰ ਸਾਰੇ ਨੂੰ ਦਿਖਾਇਓ ਆ ਕੇ।
ਹਾਂ, ਪੱਚੀ ਦਿਨਾਂ ਨੂੰ ਆਖਿਆ, ਕਹਿੰਦਾ ਬਾਣਾ ਵਿੱਚ ਹਰਿਆਲ ਮਾਰਦੀ ਹੋ ਜਾਵਾਂ। ਹਾਂ ਹਾਂ ਹਾਂ, ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ ਆਪਾਂ ਬਾਈ।
ਹਾਂ
ਬਘੇਰੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਆਪਾਂ ਹਨਾ, ਸਾਨੂੰ ਵਧੀਆ ਜਾਣਕਾਰੀ ਲੱਗੀ ਵੀ ਆਪਣਾ ਜਿਹੜੀ ਕਣਕ ਆ ਆਪਾਂ ਉਹ ਦਸ ਦਿਨ ਆਪਦੀ ਕਣਕ ਨੂੰ ਪੰਦਰਾਂ ਦਿਨ ਗੇਤੀ ਕਰ ਸਕਦੇ ਹਾਂ ਨਾ ਬਿਜਾਈ ਨਾਲ ਸਿੱਧੀ, ਵੀ ਨਾਲੇ ਆਪਾਂ ਜਦੋਂ ਇੱਕ ਵਾਰੀ ਕੋਰ ਭੰਤੀ ਕਣਕ ਦਾ ਆਪਣਾ ਪਾਣੀ ਦਾ ਖਰਚਾ ਘੱਟ ਜੂਗਾ ਦੂਜੇ ਕਿਹੜੇ।
ਹਾਂਜੀ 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 ਖਰਚਾ ਘਟੂਗਾ ਜੀ।
ਤੇ ਫਿਰ ਬਾਈ ਕਣਕ ਤੁਸੀਂ ਤਜਰਬਾ ਕਰਿਆ ਹੋਣਾ, ਮੰਨ ਲਓ ਤੁਸੀਂ ਆਏ ਸਾਲ ਤੁਹਾਡੇ ਕੋਲ ਪੈਲੀ ਜ਼ਿਆਦੇ ਆ, ਪੈਲੀ ਜ਼ਿਆਦੇ ਹੋਣ ਦਾ ਕਰਕੇ ਤੁਸੀਂ ਕਣਕ ਵਿੱਚੋਂ ਸੁੱਕੀ ਬੀਜ ਦੇਣਾ ਦਸ ਪੰਦਰਾਂ ਕਿੱਲੇ
ਹਾਂਜੀ ਹਾਂ, ਇਹ ਪਾਣੀ ਜੀ ਸਾਡਾ ਪਿੰਡ ਆ ਗਏ ਝੇਰਿਆਂ ਵਾਲੀ ਬੀਰੇ ਵਾਲਾ, ਇਹ ਜੀ ਟੇਲ ਤੇ ਆ ਗਏ।
ਝੇਰੇ ਵਾਲੀ ਵੀਰੇ ਦਾ ਟੇਲ ਤੇ ਆ ਗਈ। ਬਾਈ ਦੀ ਗੱਲ ਨੋਟ ਕਰਿਓ,
ਇੱਥੇ ਪਾਣੀ ਸਾਉਣ ਦੇ ਮਹੀਨੇ 'ਚ ਵਾਧੂ ਆਉਂਦਾ ਜਦੋਂ ਸਾਨੂੰ ਲੋੜ ਨਹੀਂ ਹੁੰਦੀ।
ਸਾਉਣ ਦੇ ਮਹੀਨੇ ਸਮਝ ਗਏ, ਟੇਲਾਂ ਦੇ ਪਾਣੀ ਤੋਂ ਜ਼ਿਆਦੇ ਆਉਂਦਾ।
ਹਾਂ, ਹੁਣ ਸਾਨੂੰ ਬਿਜਾਈ ਦੀ ਲੋੜ ਹੈ, ਹੁਣ ਸਾਡੇ ਪਾਣੀ ਆ ਨਹੀਂ ਰਿਹਾ, ਆ ਨਹੀਂ ਰਿਹਾ।
ਠੀਕ ਹੈ, ਹੁਣ ਪਾਣੀ ਆ ਰਿਹਾ।
ਹੁਣ ਸਾਨੂੰ
ਸਰਕਾਰਾਂ ਤੋਂ ਮੰਗ ਕਰਦੇ ਆ ਵੀ ਜਿਹੜਾ ਟੇਲਾਂ ਦੇ ਪਾਣੀ, ਜਿਵੇਂ ਸਰਕਾਰ ਭਗਵੰਤ ਮਾਨ ਸਰਕਾਰ ਨੇ ਬੋਲਿਆ ਟੇਲਾਂ ਦੇ ਪਾਣੀ ਜ਼ਿਆਦਾ, ਬਾਈ ਦੀ ਇਹ ਹੈਗੀ ਹੈ ਮੰਗ ਵੀ ਸਾਡੀਆਂ ਟੇਲਾਂ ਦੇ ਪਾਣੀ ਇਕੱਲੇ ਸਾਉਣ ਮਹੀਨੇ 'ਚ ਨਾ ਛੱਡਿਆ ਜਾਵੇ, ਬਾਕੀ ਦਿਨ ਮਹੀਨਿਆਂ ਦੇ ਵਿੱਚ ਵੀ ਸਾਨੂੰ ਟੇਲਾਂ ਦੇ ਉੱਤੇ ਪਾਣੀ ਪੂਰਾ ਪਹੁੰਚਾਇਆ ਜਾਵੇ।
ਜਦੋਂ ਸਾਡੀ ਬਿਜਾਈ ਸਟਾਰਟ ਹੁੰਦੀ ਹੈ ਨੀ ਸਾਡੀ, ਉਦੋਂ ਪਾਣੀ ਜਮੇ ਨਹੀਂ ਆਉਂਦਾ, ਬਸ ਇੱਕ ਇੱਕ ਬੋਰ ਦਾ ਪਾਣੀ ਆਉਂਦਾ ਸਾਡੇ, ਤਿੰਨ ਇੰਚ ਪਾਣੀ ਮਸਾਂ ਆਉਂਦਾ।
ਜਮੀ ਨਹੀਂ ਆਉਂਦਾ, ਘੱਟ ਜਾਂਦਾ ਫੇਰ ਜੀ। ਤੇ ਊਂ ਤੁਹਾਡੇ ਬਾਈ ਮੰਨ ਲਾ ਜਿਵੇਂ ਜਿਹੜਾ ਜਿਹੜੀ ਪੂਰੀ ਪਿੱਛੋਂ ਪੜਸਾਲ ਆ ਉਹ ਕਿੰਨੀ ਹੈ?
ਜਿਵੇਂ ਜੀ ਹੁਣ ਤੁਹਾਨੂੰ ਦੱਸਦੇ ਆ, ਹੁਣ ਜਿਵੇਂ ਹੁਣ ਜੀਰੀ ਵਾਲਿਆਂ ਨੇ ਕਣਕ ਬੀਜ ਰੱਖੀ ਪਿੱਛੇ ਬੀਜ ਰੱਖੀ ਨਾ, ਹੁਣ ਪਿੱਛੋਂ ਉਹਨਾਂ ਨੇ ਮੋਗੇ ਕਰਤੇ ਬੰਦ,
ਹਾਂਜੀ ਹਾਂ ਹਾਂ ਵੀਰੇ, ਹਾਂ ਹਾਂ, ਪਿੱਛੇ ਬੀਜ ਗਈਆਂ, ਸਹੀ ਗੱਲ ਹੈ ਜੀ। ਸਮਝ ਗਏ, ਉਦੋਂ ਬਰਸਾਤ ਜ਼ਿਆਦਾ ਆਊ,
ਹੁਣ ਹੁਣ ਬੇਫਾਲਤੂ ਪਾਣੀ ਆਈ ਜਾਊਗਾ, ਬੇਫਾਲਤੂ ਜਮਾ ਵਾਧੂ, ਫਿਰ ਉਤਦੀ ਹੁੰਦਾ ਜਾਂਦਾ।
ਬੇਫਾਲਤੂ ਬਣੀ ਆਊ। ਸਮਝ ਗਏ ਬਾਈ,
ਸਾਡੀਆਂ ਫਸਲਾਂ ਜਿਹੜੀਆਂ ਬੀਜੀਆਂ ਸੀ ਉਹ ਵੀ ਖਰਾਬ ਹੋ ਜਾਂਦੀਆਂ, ਨੁਕਸਾਨ ਕਰਦਾ।
ਉਹਨਾਂ 'ਚ ਵੀ ਖਰਾਬ ਨੁਕਸਾਨ ਕਰਦਾ ਅੱਗੇ, ਜਦੋਂ ਲੋੜ ਹੁੰਦੀ ਉਦੋਂ ਆਉਂਦਾ ਨਹੀਂ, ਉਦੋਂ ਘੱਟ ਜਾਂਦਾ।
ਹਾਂ, ਉਦੋਂ ਆਉਂਦਾ ਨਹੀਂ, ਉਦੋਂ ਘਟ ਜਾਂਦਾ ਹੈ।
ਤੁਹਾਡੀ ਗੱਲ ਬਾਈ ਮੈਂ ਜਮਾਂ ਸਹੀ ਹੈ, ਤੁਹਾਡੀ ਨੋਟ ਕੀਤੇ। ਮੰਨ ਲਓ ਜਦੋਂ ਪਾਣੀ ਦੀ ਲੋੜ ਆ ਉਦੋਂ ਘੱਟ ਆਉਂਦਾ, ਜਦੋਂ ਬੇਲੋੜ ਆਉਂਦਾ ਜ਼ਿਆਦਾ ਆਉਂਦਾ।
ਬਾਕੀ ਸਿਰ ਹਾਂ ਬਾਕੀ ਸਿਰ ਇੱਕ ਚੀਜ਼ ਹੋਰ ਵੀ ਨੇ, ਸਾਡੇ ਜਿਹੜੇ ਥੱਲੇ ਧਰਤੀ ਦੇ ਪਾਣੀ ਆ ਥੋੜੇ ਜਿਹੇ ਕਮਜ਼ੋਰ ਨੇ, ਨਰ ਹੈ।
ਹਾਂਜੀ, ਕੁਝ ਨਰਮ ਨੇ ਕਹਿ ਸਕਦੇ ਆਪਾਂ ਨਾ ਵੀ ਉਹਦਾ।
ਕੋਈ ਮੋਟਰਾਂ ਦਾ ਦੇਖ ਲਓ, ਕਿਤੇ ਮੋਟਰ ਵਗੈਰਾ ਨਹੀਂ ਹੈਗੀ ਸਾਡੇ,
ਹਾਂ, ਜਿਹੜੇ ਮੰਨ ਲਾ ਆਪਾਂ ਲਾਈਆਂ ਹੋਈਆਂ ਨੇ, ਇਹ ਸਾਰੀਆਂ ਸੂਰਜ ਵਾਲੀਆਂ ਸੋਲਰ ਵਾਲੀਆਂ ਮੋਟਰਾਂ ਲਾਈਆਂ ਹੋਈਆਂ ਨੇ, ਦੂਜੀਆਂ ਲੈਣਾ ਇੱਥੇ ਘੱਟ ਪਾਈਆਂ ਨੇ ਸਰਕਾਰ ਨੇ, ਕਿਉਂਕਿ ਪਾਣੀ ਭਰਾ ਕਹਿੰਦਾ ਬਗੇਰ ਆਪਣਾ ਵੀ ਥੋੜੇ ਜਿਹੇ ਨਰਮ ਨੇ।
ਸੋਲਰ ਸਿਸਟਮ ਆ ਸਾਰਾ, ਸੋਲਰ ਸਿਸਟਮ। ਹਾਂਜੀ, ਨਰਮ ਨੇ ਜੀ।
ਬਾਈ ਸਿੱਧੀ ਬਿਜਾਈ ਕਰਦਾ ਤੇ ਆਪਣਾ ਦਸ ਪੰਦਰਾਂ ਦਿਨਾਂ ਦਾ ਕਣਕ ਬਾਈ ਕਰ ਲੈਂਦਾ ਗੇਤੀ, ਤੇ ਕਹਿੰਦਾ ਵੀ ਝਾੜ ਵੀ ਬਹੁਤ ਵਧੀਆ ਕਹਿੰਦਾ ਰਹਿੰਦਾ ਤਜਰਬਾ।
ਤਜਰਬਾ ਕਰਕੇ ਦੇਖ ਲਿਓ ਜੀ, ਆਪਣਾ ਆਪਣਾ ਤਜਰਬਾ ਕਰਕੇ ਦੇਖ ਲਓ ਜੀ ਇਹ।
ਹਾਂ,
ਤੁਸੀਂ ਨਾ ਵਾਲਾ ਇੱਕ ਕਿਆਰਾ ਬੀਜ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂ।
ਇੱਕ ਕਿਆਰਾ ਬੀਜ ਕੇ ਬਾਈ ਨੇ ਆਪਣੇ ਚੈਨਲ ਦੱਸਿਆ ਵੀ ਇੱਕ ਕਿਆਰਾ ਬੀਜ ਕੇ ਦੇਖ ਲਓ ਸੁੱਕੀ ਕਣਕ ਦਾ, ਨਾਲੇ ਤਾਂ ਦੂਜੀ ਨੂੰ ਗੇਤੀ ਹੋ ਜੂ ਬਾਈ, ਹਨਾ।
ਤੇ ਦੂਜੇ ਪਾਸੇ ਰੌਣੀ, ਹਾਂ ਹਾਂ ਜੀ, ਦੂਜੇ ਦੂਜੇ ਪਾਸੇ ਉਹ ਬੀਜ ਲਿਓ ਰੌਣੀ ਕਰੀ ਵਾਲਾ ਹੋਇਆ, ਜੋ ਤੁਹਾਡਾ ਦੋਦਾ ਤਜਰਬਾ ਪਤਾ ਲੱਗ ਜੂ।
ਠੀਕ ਹੈ ਬਾਈ, ਤਜਰਬਾ ਪਤਾ ਲੱਗ ਜੂ। ਬਾਈ ਨੇ ਵਧੀਆ ਜਾਣਕਾਰੀ ਦਿੱਤੀ ਹੈ ਤੇ
ਉਹਦੇ ਵਿੱਚ ਇੱਕ ਸਿਸਟਮ ਹੋਰ ਵੀ ਇਹ ਨਹੀਂ, ਜਿਹੜੀ ਸੁੱਕੀ ਬੀਜੀ ਹੋਊਗੀ ਉਹਦੇ 'ਚ ਤੁਸੀਂ ਜਮਾ ਰੇ ਰੇ ਵੀ ਨਾ ਪਾਇਓ, ਤੇ ਦੂਜੀ 'ਚ ਤੁਸੀਂ ਪਾਣੀ ਲਾਉਣ ਵੇਲੇ ਰੇਹ ਪਾ ਦਿਓ।
ਹਾਂਜੀ ਠੀਕ ਹੈ ਬਾਈ।
ਜਿਹੜੀ ਸੁੱਕੀ ਬੀਜੀ ਹੋਈ ਉਹ ਹਰੀ ਖੜੀ ਹੋਊ ਪੂਰੀ।
ਨਹੀਂ ਮੰਨ ਲਓ ਬਈ ਕਿਹੜੀ ਰੇਹ ਦੀ ਗੱਲ ਕਰ ਰਹੇ ਹੋ ਤੁਸੀਂ?
ਆਹ ਜਿਹੜੀ ਆਪਾਂ ਯੂਰੀਆ ਸੁੱਟਦੇ ਆ, ਹਾਂ ਤੁਸੀਂ ਜਦੋਂ ਕੋਰ ਭੰਨਦੇ ਹੋ ਦੇਖ ਉਦੋਂ ਯੂਰੀਆ ਪਾਉਂਦੇ ਤੁਸੀਂ,
ਯੂਰੀਆ। ਅੱਛਾ, ਯੂਰੀਆ ਦੀ ਗੱਲ ਕਰ ਰਿਹਾ ਬਾਈ। ਠੀਕ ਹੈ ਬਾਈ। ਹਾਂ, ਪਾਉਣੇ ਆਪਾਂ ਯੂਰੀਆ ਗੋਰ ਬਣਾ ਲਵੇ, ਮੰਨ ਲਈ ਮੰਨ ਲਓ ਕਣਕ ਹੁੰਦੀ ਹੈ, ਝੋਨੇ ਵਾਲਾ ਬਣ ਹੁੰਦਾ ਆਪਣਾ।
ਹਾਂ ਰੌਣੀ ਕਰੀ ਆਈ ਤੇ ਤੇ ਜਿਹੜੀ ਸੁੱਕੀ ਬਿਜਾਈ ਹੋਊਗੀ ਉਹ ਤੇ ਤੁਸੀਂ ਯੂਰੀਆ ਜਮਾ ਨਾ ਪਾਇਓ।
ਠੀਕ ਹੈ ਬਾਈ। ਅੱਛਾ ਬਾਈ,
ਉਹ ਕੀ ਬਸ ਜੂਰ ਸੁੱਕੀ ਬੀਜੀ ਆਈ ਜਮਾ ਹਰੀ ਖੜੀ ਹੋਊ, ਤੇ ਜਿਹੜੀ ਤੁਸੀਂ ਉਹ ਜਮਾ ਉਹ ਪੀਲਕ ਦਿਖਾਊਗੀ ਇਹਦੀ।
ਠੀਕ ਹੈ ਬਾਈ। ਪੀੜਕ ਦਿਖਾਓ ਬਾਈ ਨੇ ਦੱਸਿਆ, ਕਹਿੰਦਾ ਜਮਾ ਰਹਿਣਾ ਆਪਾਂ ਤਾਂ ਪੀੜਕ ਨਹੀਂ ਦਿਖਾਉਂਦੀ, ਕਿਉਂਕਿ ਥੱਲੋਂ ਆ ਗਈ ਤੱਤ ਉਹ ਸਾਰਾ ਲਈ ਜਾਂਦੀ ਹੈ ਨਾ ਜ਼ਮੀਨ ਦਾ।
ਕਿਉਂ ਇਹਦੇ ਚ ਪਿਛਲੀ ਰੇਹ ਲੱਗ ਗਈ, ਹਾਂ ਪੀਲਕ ਨਹੀਂ ਦਿਖਾਉਂਦੀ, ਕਿਉਂ ਇਹਦੇ ਚਾਰ ਰੇਹ ਪਹਿਲਾਂ ਆ ਗਈ ਥੱਲੇ, ਉਹ ਇਹ ਹੌਲੀ ਹੌਲੀ ਲਈ ਲਈ ਜਾਊਗੀ। ਹਾਂ,
ਵੈਰੀ ਗੁੱਡ, ਭਰਾ ਨੇ ਵਧੀਆ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਕਿਉਂਕਿ ਬਾਈਆਂ ਨੇ ਵੀ ਚੈਨਲ ਆਪਦਾ ਚਲਾਇਆ ਹੋਇਆ। ਇਹਨਾਂ ਦੀ ਵੀਡੀਓ ਤੁਹਾਨੂੰ ਜਦੋਂ ਤੁਹਾਨੂੰ ਇਹਨਾਂ ਦੀ ਵੀਡੀਓ ਸ਼ੂਟ ਅੱਗੇ ਕਰਕੇ ਦਿਖਾਈਆਂ ਆਪਾਂ ਬਾਈਆਂ ਨਾਲ, ਬਹੁਤ ਟੌਪ ਦਾ ਚੈਨਲ ਭਰਾਵਾਂ ਦਾ, ਇਹਨਾਂ ਦਾ ਬੜੀ ਜਾਣਕਾਰੀ ਤੇ ਬੜੇ ਸੋਹਣੇ ਚਾਦਰੇ ਚੂਦਰੇ ਬੰਨ੍ਹ ਕੇ ਵੀਡੀਓ ਬਣਾਉਂਦੇ ਨੇ ਬਾਈ, ਤੇ ਬੱਲੇ ਬੱਲੇ ਕਰਾ ਦਿੰਦੇ ਨੇ। ਬਗੈਰ ਸੋਥੋਂ ਜਾਣਕਾਰੀ ਲਈ ਬਾਈ ਆਪਣੇ ਚੈਨਲ ਦੇ ਉੱਤੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।
ਸਤਿ ਸ੍ਰੀ ਅਕਾਲ।
ਤੇ ਤੁਹਾਨੂੰ ਆਪਾਂ ਇੱਕ ਗੱਲ ਹੈਗੀ ਆ, ਜਦੋਂ ਅਸੀਂ ਵੀਡੀਓ ਆਪਣੀ ਕਣਕ ਹਰੀ ਹੋ ਗਈ ਨਾ, ਫਿਰ ਆ ਵੀਡੀਓ ਇੱਕ ਹੋਰ ਤੁਹਾਨੂੰ ਸ਼ੂਟ ਕਰਕੇ ਦਿਖਾਵਾਂ ਮਿੱਤਰੋ, ਸੁੱਕੀ ਕਣਕ ਬੀਜਣ ਦਾ ਕੀ ਕੀ ਤਜਰਬਾ, ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਆਪਾਂ ਦਿੰਦੇ ਰਹਾਂਗੇ।
ਹਾਂਜੀ ਹਾਂਜੀ, ਜਮਾ ਜਮਾ ਬਿਲਕੁਲ ਬਿਲਕੁਲ ਜੀ, ਜਮਾ ਬਿਲਕੁਲ ਜਮਾ, ਤੁਸੀਂ ਆ ਕੇ ਦੇਖਣਾ ਜਮਾ ਜੀ, ਜਮਾ ਜੀ, ਠੀਕ ਹੈ।
ਪੱਕਾ ਆ ਕੇ ਜਾਵਾਂਗੇ ਭਰਾ ਤੁਹਾਡੇ ਕੋਲ, ਕਿਉਂਕਿ ਸੁੱਕੀ ਕਣਕ ਬਾਰੇ ਆਪਾਂ ਨੂੰ ਨੌਲੇਜ ਆ ਜਿਹੜੀ ਉਹ ਮਿੱਤਰੋ ਬਹੁਤ ਘੱਟ ਮਿਲਦੀ ਹੈ। ਹੈਪੀ ਸੀਡਰ, ਸੁਪਰ ਸੀਡਰ, ਕਿਉਂਕਿ ਇਹਦਾ ਝੋਨੇ 'ਚ ਆਮ ਹੀ ਪੁਰਾਣੇ ਚੱਲਦੇ ਨੇ ਹਨਾ।
ਹੂੰ
ਇਹ ਬਾਈ ਨੇ ਜਾਣਕਾਰੀ ਆਪਾਂ ਨੂੰ ਨਵੀਂ ਆਪਣੇ ਚੈਨਲ ਤੇ ਪਾਈ ਹੈ, ਤੇ ਆਪਾਂ ਹਰੀ ਹੋਈ ਕਣਕ ਦੀ ਵੀਡੀਓ ਤੁਹਾਨੂੰ ਜ਼ਰੂਰ ਕਰਕੇ ਕੋਈ ਦਿਖਾਵਾਂਗੇ।
ਬਾਕੀ ਸਿਰ ਬਾਕੀ ਸਿਰ ਆਪਾਂ ਇੱਕ ਹੋਰ ਸਿਸਟਮ ਹੈ ਜੀ, ਟਰੈਕਟਰ ਤੋਰ ਕੇ ਦਿਖਾ ਦਿੰਦੇ, ਕਈ ਵਾਰ ਅਗਲਾ ਕਹਿੰਦਾ ਵੀ ਯਾਰ ਐਵੇਂ ਖੜਾ ਰੱਖਿਆ ਸੁੱਕੇ ਵਾਹਣ ਚ ਹਨਾ, ਅੱਜ ਵੀ ਜਾ ਕੇ ਤੇ।
ਹਾਂਜੀ, ਹਾਂ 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 ਨਾ ਵੀਡੀਓ ਪੰਮੀ ਗੱਲ ਸੁਣੋ, ਜੇ ਤੁਸੀਂ ਕਣਕ ਨੂੰ ਬੀਜੀ, ਤੁਸੀਂ ਬੀਜੋ ਤੇ ਅਸੀਂ ਤੁਹਾਨੂੰ ਕਰਦੇ ਵੀਡੀਓ ਸ਼ੂਟ ਵੀ ਕਿਵੇਂ ਕਿਵੇਂ ਬੀਜ ਡਿੱਗਦਾ ਤੇ ਕਿਵੇਂ ਕਿਵੇਂ ਕਿੰਨੀ ਹੋਸ਼ੀ ਡੂੰਗੀ ਲੱਗਦੀ ਹੈ ਹਨਾ ਮਸ਼ੀਨ, ਉਸ ਦੇ ਬਾਰੇ ਵੀ ਆਪਾਂ ਜਾਣ ਹੋਸ਼ੀ ਲਾਉਣੀ ਹੈ।
ਹਾਂਜੀ ਹਾਂਜੀ, ਬੀਜ ਦਾ ਬੀਜ ਦੇ ਵੀ ਦਿਖਾ ਦੇ। ਹਾਂਜੀ ਹਾਂਜੀ ਹਾਂਜੀ, ਮਸ਼ੀਨ ਹੋਛੀ ਲਾਉਣੀ ਹੈ ਜੀ, ਹੋਛੀ ਲਾਉਣੀ ਹੈ, ਮਿੱਟੀ ਘੱਟ ਪਵੇ,
ਸਮਝ ਗਏ ਬਾਈ ਨੇ ਦੱਸਿਆ ਵੀ ਮਿੱਟੀ ਘੱਟ ਪਵੇ, ਕਿਉਂਕਿ ਸਹੀ ਕਣਕ ਹਰੀ ਹੋਊਗੀ, ਤੇ ਜ਼ਿਆਦਾ ਜੇ ਮਿੱਟੀ ਪੈ ਗਈ ਥੋੜ੍ਹਾ ਜਿਹਾ ਲੇਟ ਹੋ ਗਈ ਦੋ ਹਰੀ, ਤੇ ਉਹ ਬਾਈ ਦੀ ਆਪਾਂ ਇੰਨੀ ਕੁ ਵੀਡੀਓ ਅੱਗੇ ਵੀ ਫਿਰ ਤੁਹਾਨੂੰ ਦਿਖਾਵਾਂਗੇ।
ਹਾਂ ਫਿਰ ਘੱਟ ਥੋੜੀ ਲੇਟ ਹੋ ਗੁਰੂ। ਹਾਂਜੀ।
ਠੀਕ ਹੈ ਜੀ।
ਚੱਲ।
ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਜਿਹੜਾ Bably sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ, ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably sidhu ਦੇ ਨਾਂ ਤੇ, ਉਹਦੇ ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably sidhu channel ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ, ਆਪਣੇ ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।